ਤਿੰਨ ਰੂਪ ਮੰਨੇ ਜਾਂਦੇ ਨੇ ਪ੍ਰਾਣੇ ਸਤ ਚਿੱਤ ਆਨੰਦ ਸਰੂਪ ਪਰਮਾਤਮਾ ਦੇ ਤਿੰਨ ਸਰੂਪ ਮੰਨੇ ਜਾਂਦੇ ਨੇ ਸਤ ਚਿੱਤ ਤੇ ਆਨੰਦ ਜਦੋਂ ਤੁਸੀਂ ਬਹੁਤ ਆਨੰਦ ਵਾਲੀ ਹਾਲਤ ਵਿੱਚ ਹੁੰਦੇ ਹੋ ਨਾ ਤਾਂ ਸਮਝ ਲਓ ਤੁਹਾਨੂੰ ਆਨੰਦ ਨਹੀਂ ਮਿਲਿਆ ਤੁਹਾਨੂੰ ਪਰਮਾਤਮਾ ਮਿਲਿਆ ਹੁਣ ਸੁੱਖ ਵਿੱਚ ਸੁੱਖ ਵਿੱਚ ਤੇ ਆਨੰਦ ਵਿੱਚ ਫਰਕ ਹੁੰਦਾ ਹੈ ਸੁਖ ਆਇਆ ਤੇ ਉਹਦੇ ਪਿੱਛੇ ਦੁੱਖ ਵੀ ਖੜਾ ਹੈ ਜੇ ਅੱਜ ਸਾਨੂੰ ਸੁਖ ਮਿਲਿਆ ਉਹਦੇ ਪਿੱਛੇ ਦੁੱਖ ਵੀ ਖੜਾ ਹੈ ਦੁੱਖ ਦੇ ਪਿੱਛੇ ਸੁਖ ਹੁੰਦਾ ਹੈ ਸੁਖ ਦੇ ਪਿੱਛੇ ਦੁੱਖ ਹੁੰਦਾ ਹੈ ਇਹ ਇਕੱਠੇ ਹੀ ਚੱਲਦੇ ਨੇ ਇੱਕ ਡੰਡੇ ਦੇ ਦੋ ਸਿਰੇ ਨੇ ਇੱਕ ਰੱਸੇ ਦੇ ਦੋ ਸਿਰੇ ਨੇ ਇੱਕ ਸਿਰੇ ਨੂੰ ਆਪਾਂ ਸੁਖ ਕਹਿ ਦਿੰਨੇ ਆ ਇੱਕ ਸਿਰੇ ਨੂੰ ਆਪਾਂ ਦੁੱਖ ਕਹਿ ਦਿੰਨੇ ਆ ਪਰ ਇਹ ਹੁੰਦਾ ਨਹੀਂ ਇਦਾਂ ਸੁਖ ਤੇ ਦੁੱਖ ਅਸਲ ਚ ਦੋ ਚੀਜ਼ਾਂ ਨਹੀਂ ਇੱਕ ਚੀਜ਼ ਦੇ ਦੋ ਨਾਮ ਨੇ ਇੱਕ ਚੀਜ਼ ਦੇ ਇੱਕ ਅਵਸਥਾ ਦੇ ਦੋ ਨਾਮ ਹਨ ਸੁੱਖ ਤੇ ਦੁੱਖ ਅਸਲ ਚ ਦੋ ਨਹੀਂ ਹੁੰਦੇ ਇੱਕੋ ਹੀ ਹੁੰਦਾ ਹੈ ਹਰੇਕ ਸੁੱਖ ਦੇ ਆਉਣ ਤੋਂ ਪਹਿਲਾਂ ਦੁੱਖ ਆਉਂਦਾ ਹੈ ਦੁੱਖ ਦੇ ਆਉਣ ਤੋਂ ਪਹਿਲਾਂ ਸੁੱਖ ਆਉਂਦਾ ਹੈ ਇਹ ਇਕੱਠੇ-ਇਕੱਠੇ ਚੱਲਦੇ ਨੇ ਹੁਣ ਜਿਵੇਂ ਮੰਨ ਲਓ ਹੁਣ ਜ਼ਿਮੀਦਾਰਾਂ ਨੂੰ ਸੁੱਖ ਆਉਣ ਵਾਲਾ ਹੈ ਜ਼ਿਮੀਦਾਰਾਂ ਨੂੰ ਜਿਹੜਾ ਨੇ ਖੇਤੀ ਫਸਲ ਬੀਜੀ ਹੋਈ ਹੈ ਜਿਨ੍ਹਾਂ ਦੀ ਕਣਕ ਆਉਣੀ ਹੈ ਮੰਡੀਆਂ 'ਚ ਸਿੱਟਣਗੇ ਬੋਲ ਲੱਗਣਗੇ ਬੋਲ ਲੱਗਣੇ ਨੇ ਜਿਨ੍ਹਾਂ ਦੇ ਉਹਨਾਂ ਦੀ ਜ਼ਿੰਦਗੀ ਵਿੱਚ ਸੁੱਖ ਆਉਣ ਵਾਲਾ ਹੈ ਨਾ 10 ਦਿਨਾਂ ਤੱਕ ਕਣਕ ਵੱਢੀ ਜਾਣੀ ਹੈ 20 ਦਿਨਾਂ ਤੱਕ ਵਿਕ ਜਾਣੀ ਹੈ ਤੇ 20 ਦਿਨਾਂ ਤੱਕ ਆੜਤੀਏ ਨਾਲ ਜਦੋਂ ਮਹੀਨੇ ਤੱਕ ਹਸਾਬ-ਕਿਤਾਬ ਕਰਨਗੇ ਤੇ ਉਹ ਫਿਰ ਉਹਨੇ ਕਹਿਣਾ ਲਓ ਜੀ 2 ਲੱਖ ਦੀ ਫਸਲ ਹੋਈ ਆ ਚੱਕੋ ਸਰਦਾਰ ਸਾਹਿਬ ਤੁਹਾਡੀ 5 ਲੱਖ ਦੀ ਫਸਲ ਹੋਈ ਆ ਚੱਕੋ 10 ਲੱਖ ਦੀ ਫਸਲ ਹੋਈ ਆ ਚੱਕੋ ਸੁੱਖ ਆਉਣ ਵਾਲਾ ਹੈ ਪਰ ਸੁੱਖ ਤੋਂ ਪਹਿਲਾਂ 6 ਮਹੀਨਿਆਂ ਦੀ ਮਿਹਨਤ ਪਹਿਲਾਂ ਦੁੱਖ ਇਹਦਾ ਦੂਜਾ ਸਿਰ ਸੁੱਖ ਸੁੱਖ ਇਕੱਠਾ ਹੈ ਹੁਣ ਤੁਹਾਡੇ ਹੱਥ ਤੇ ਕਿਸੇ ਨੇ ਬੱਚਾ ਰੱਖਿਆ ਤੇਰਾ ਪੁੱਤ ਲਿਆ ਕੇ ਰੱਖਿਆ ਚੱਕ ਸੁੱਖ ਬੱਲੇ ਬੱਲੇ ਪੁੱਤ ਹੋਇਆ ਸੁੱਖ ਪਰ ਹੁਣ ਨਾਲ ਹੀ ਫਿਕਰ ਪੈ ਜਾਣਾ ਇਹਨੂੰ ਪੜਾਣਾ ਕਿੱਥੇ ਐ ਸਕੂਲ ਵਧੀਆ ਚਾਹੀਦਾ ਵੱਡਾ ਹੋਵੇ ਇਹ ਬਿਮਾਰ ਨਾ ਹੋ ਜਾਏ ਇਹਦੀ ਸਿਹਤ ਖਰਾਬ ਨਾ ਹੋ ਜਾਏ ਇਹਦੇ ਐ ਨਾ ਹੋ ਜਾਏ ਇਹਦੇ ਐ ਨਾ ਹੋ ਜਾਏ ਉਹ ਸੁੱਖ ਦੇ ਪਿੱਛੇ ਦੁੱਖ ਵੀ ਖੜਾ ਹਰੇਕ ਦੁੱਖ ਦੇ ਪਿੱਛੇ ਸੁੱਖ ਖੜਾ ਹੈ ਹਰੇਕ ਸੁੱਖ ਦੇ ਪਿੱਛੇ ਦੁੱਖ ਹੁਣ ਸਰੀਰ ਸਾਡਾ ਤੰਦਰੁਸਤ ਹੈ ਬੜੇ ਵਧੀਆ ਜੀ ਬਹੁਤ ਵਧੀਆ ਜਵਾਨੀ ਹੈ ਸੁੱਖ ਖੜਾ ਹੈ ਇਹਦੇ ਪਿੱਛੇ ਫਿਰ ਬੜੇ ਪਾਪੀ ਖੜਾ ਹੈ ਦੁੱਖ ਇੱਕ ਰੱਸੇ ਦੇ ਦੋ ਸਿਰੇ ਹਨ ਹੈ ਇੱਕੋ ਹੀ ਇੱਕ ਸੁਖ ਇੱਕ ਦੁੱਖ ਇਸੇ ਕਰਕੇ ਕਹਿੰਦੇ ਸੁਖ ਦੁੱਖ ਦੋਏ ਦਾ ਕੱਪੜੇ ਪਹਿਰੇ ਜਾਏ ਮਨੁੱਖ ਸੁਖ ਤੇ ਦੁੱਖ ਦੇ ਦੋ ਕੱਪੜੇ ਨੇ ਜਿਹਨੂੰ ਅਸੀਂ ਵਾਰੀ ਵਾਰੀ ਸਿਰ ਬਦਲਦੇ ਰਹਿੰਦੇ ਆ ਕਦੇ ਕੋਈ ਪਾ ਲਿਆ ਕਦੇ ਕੋਈ ਪਾ ਲਿਆ ਜ਼ਿੰਦਗੀ ਜੇ ਇਦਾਂ ਹੀ ਚੱਲਦਾ ਹੈ ਇੱਕੋ ਕੱਪੜਾ ਭਾਵੇਂ ਜਿੰਨਾ ਮਰਜ਼ੀ ਵਧੀਆ ਹੋਵੇ ਇੱਕੋ ਤੋਂ ਤੇ ਤੁਸੀਂ ਅੱਕ ਜਾਓਗੇ ਜੇ ਤੁਹਾਨੂੰ ਇੱਕੋ ਹੀ ਕੱਪੜਾ ਦੇ ਦਿੱਤਾ ਵੀ ਭਾਵੇਂ ਨੂੰ ਧੋਤੋ ਕੇ ਪਾਈ ਜਾ ਸਾਰੀ ਜ਼ਿੰਦਗੀ ਨਹੀਂ ਪਾਟਣਾ ਅੱਕ ਜੇਗਾ ਇੱਕ ਰੰਗ ਉਹ ਰੰਗ ਨੇ ਜ਼ਿੰਦਗੀ ਦੇ ਜੇ ਦੁੱਖ ਨਾ ਹੋਵੇ ਤੇ ਸੁੱਖ ਦੀ ਕਦਰ ਕਿੰਨੇ ਕਰਨੀ ਸੁੱਖ ਦੀ ਕਦਰ ਹੀ ਤਾਂ ਹੈ ਪਹਿਲਾਂ ਦੁੱਖ ਆਉਂਦਾ ਹੈ ਤਕਲੀਫ ਹੁੰਦੀ ਹੈ ਹੁਣ ਵੇਖੋ ਗਰਮੀ ਆ ਗਈ ਜਦੋਂ ਠੰਡ ਆਉਂਦੀ ਹੈ ਫਿਰ ਕਦਰ ਹੀ ਤਾਂ ਅਸੀਂ ਠੰਡ ਦੀ ਕਰਦੇ ਹਾਂ ਕਿਉਂਕਿ ਗਰਮੀ ਤੋਂ ਬਾਅਦ ਠੰਡ ਆਉਂਦੀ ਉਹ ਨਜ਼ਾਰਾ ਆਉਂਦਾ ਜਦੋਂ ਮੌਸਮ ਠੰਡਾ ਠੰਡਾ ਆਉਂਦਾ ਠੰਡੀ ਠੰਡੀ ਹਵਾ ਚੱਲਦੀ ਹੈ ਆ ਹੁਣ ਅੱਗੇ ਜਾ ਕੇ ਜੇ ਠਾੜਦੀਆਂ ਗਰਮੀਆਂ ਆਉਣੀਆਂ ਦੁੱਖ ਤੋਂ ਬਾਅਦ ਜਦੋਂ ਸੁੱਖ ਆਉਂਦਾ ਫਿਰ ਮਨ ਖੁਸ਼ ਹੁੰਦਾ ਇਸ ਕਰਕੇ ਇਕੱਠੇ ਚੱਲਦੇ ਨੇ ਜ਼ਿੰਦਗੀ ਦੇ ਵਿੱਚ ਪਰ ਬਹੁਤ ਵਾਰੀ ਕੀ ਹੁੰਦਾ ਘਬਰਾ ਜਾਂਦੇ ਆ ਡੋਲ ਜਾਂਦੇ ਆ ਦੁਖੀ ਹੋ ਜਾਂਦੇ ਆ ਇਰੀਟੇਟ ਹੋ ਜਾਂਦੇ ਆ ਪਰੇਸ਼ਾਨ ਹੋ ਜਾਂਦੇ ਆ ਕਾਲੇ ਪੈਣ ਲੱਗ ਜਾਂਦੇ ਆ ਪਰ ਜਿਹੜੇ ਇਸ ਸਾਰੀ ਸਨਾਰੀਓ ਨੂੰ ਵੇਖਦੇ ਆ ਸਮੁੱਚਤਾ ਨੂੰ ਵੇਖਦੇ ਆ ਪੂਰੀ ਪਿਕਚਰ ਵੇਖਦੇ ਆ ਉਹ ਇਰੀਟੇਟ ਨਹੀਂ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਵੀ ਕੋਈ ਗੱਲ ਨਹੀਂ ਅੱਜ ਇੰਨਾ ਹੈ ਕੱਲ ਇਦਾਂ ਦਾ ਟਾਈਮ ਆ ਜਾਣਾ ਤੁਸੀਂ ਵੇਖੋਗੇ ਕਈ ਬੰਦੇ ਮਾੜਾ ਜਿਹਾ ਦੁੱਖ ਆਏਗਾ ਬਹੁਤ ਕਬਰ ਆ ਜਾਣਗੇ ਕਾਲੇ ਪੈ ਜਾਣਗੇ ਪਰੇਸ਼ਾਨ ਹੋ ਜਾਣਗੇ ਕਦੇ ਕਿਸੇ ਬਾਬੇ ਕੋਲ ਚਲੀਏ ਕਿਤੇ ਕੋਈ ਧਾਗਾ ਕਰਾ ਕੇ ਲਿਆਓ ਕੋਈ ਤਵੀਤ ਕਰਾ ਕੇ ਲਿਆਓ ਕਿਤੋਂ ਪੇੜਾ ਕਰਾ ਕੇ ਲਿਆਓ ਸਾਡੇ ਪੰਗਾ ਪੈ ਗਿਆ ਸਾਡੇ ਮੁਸ਼ਕਲ ਹੋ ਗਈ ਕਈ ਬੰਦੇ ਸਹਿਜ ਨਾਲ ਹੀ ਕੋਈ ਗੱਲ ਨਹੀਂ ਬੰਦੇ ਬੰਦੇ 'ਚ ਫਰਕ ਹੁੰਦਾ ਤੁਸੀਂ ਕਿਸੇ ਨਿਆਣੇ ਨੂੰ ਟੀਕਾ ਲਵਾਣ ਜਾਣੇ ਆ ਛੋਟਾ ਜਿਹਾ ਬੱਚਾ ਹੈ ਬੱਚੇ ਤੋਂ ਹੀ ਵੇਖ ਲਿਓ ਤੁਸੀਂ ਤੇ ਇੱਕ ਬੱਚਾ 5-6 ਸਾਲ ਦਾ ਟੀਕਾ ਲੱਗਣਾ ਤੇਰੇ ਕੋਈ ਗੱਲ ਨਹੀਂ ਬੱਚਾ ਇਹ ਜਿਹਾ ਵੀ ਹੈ ਇੱਕ ਬੱਚਾ ਚੀਕਾਂ ਬਹੁਤ ਮਾਰਦਾ ਟੀਕੇ ਵੇਲੇ ਹੁਣ ਟੀਕੇ ਦੇ ਡਰ ਤੋਂ ਤੇ ਕਈ ਵੱਡੇ ਵੱਡੇ ਚੀਕਾਂ ਮਾਰਨ ਲੱਗ ਜਾਂਦੇ ਨੇ ਸੁਈ ਵੇਖ ਲੈਣੇ ਡਰ ਜਾਂਦੇ ਨੇ ਪਰ ਕਈ ਬੰਦੇ ਵੱਡੇ ਵੱਡੇ ਉਜਾਰ ਵੇਖ ਕੇ ਵੀ ਉਹ ਹਸਪੀਟਲ ਚ ਆਪਰੇਸ਼ਨ ਹੋਣ ਲੱਗੇ ਆ ਕਹਿੰਦੇ ਤੇਰਾ ਕੋਈ ਗੱਲ ਨਹੀਂ ਹੋਈ ਜਾਣਾ ਕਈ ਪ੍ਰਵਾਹ ਨਹੀਂ ਕਰਦੇ ਕਈ ਮਾੜੀ ਮਾੜੀ ਗੱਲ ਤੇ ਦੁਖੀ ਹੋਈ ਜਾਂਦੇ ਨੇ ਮਾੜੀ ਮਾੜੀ ਗੱਲ ਤੇ ਦੁਖੀ ਹੋਈ ਮਾੜੀ ਜੀ ਸੱਟ ਨਹੀਂ ਚੱਲ ਸਕਦੇ ਮਾੜੀ ਜੀ ਤਕਲੀਫ ਨਹੀਂ ਚੱਲ ਸਕਦੇ ਕਈ ਪਰ ਅੰਦਰੋਂ ਬਹੁਤ ਸਟਰੋਂਗ ਹੁੰਦੇ ਨੇ ਜਿਹੜੇ ਕੁਦਰਤ ਦੇ ਨਿਜਮਾ ਨੂੰ ਸਮਝਦੇ ਨੇ ਲਾਫ ਨੇਚਰ ਨੂੰ ਸਮਝਦੇ ਨੇ ਰੱਬੀ ਵਿਧਾਨ ਆਪਾਂ ਕਹਿ ਸਕਦੇ ਆ ਇਹਨੂੰ ਰੱਬੀ ਵਿਧਾਨ ਨੂੰ ਸਮਝਦੇ ਨੇ ਜਿਹੜੇ ਉਹਨਾਂ ਨੂੰ ਪਤਾ ਹੈ ਕਿ ਜ਼ਿੰਦਗੀ ਵਿੱਚ ਇਹ ਸਾਰਾ ਕੁਝ ਚੱਲਦਾ ਹੀ ਰਹਿਣਾ। ਮਨਾ ਆਪਣੇ ਆਪ ਨੂੰ ਆਨੰਦ 'ਚ ਰੱਖ। ਤੇ ਜਿਸ ਬੰਦੇ ਕੋਲ ਆਨੰਦ ਹੁੰਦਾ ਨਾ ਜੀ ਸੁੱਖ ਦੇ ਵਿੱਚ ਤੇ ਆਨੰਦ ਵਿੱਚ ਫਰਕ ਹੁੰਦਾ। ਸੁੱਖ ਤੇ ਦੁੱਖ ਕਦੇ ਸੁੱਖ ਕਦੇ ਦੁੱਖ ਕਦੇ ਸੁੱਖ ਕਦੇ ਦੁੱਖ ਪਰ ਆਨੰਦ ਇੱਕ ਅਵਸਥਾ ਇਦਾਂ ਦੀ ਹੈ। ਥੱਲੇ ਸੁੱਖ ਆਇਆ ਹੋਇਆ ਆਪਾਂ ਆਨੰਦ 'ਚ ਆ। ਥੱਲੇ ਦੁੱਖ ਆਇਆ ਹੋਇਆ ਆਪਾਂ ਫੇਰ ਵੀ ਆਨੰਦ 'ਚ ਆ। ਇੱਕ ਅਵਸਥਾ ਹੈ ਬੰਦੇ ਦੀ ਇੱਕ ਮਾਈਂਡ ਦਾ ਐਸਾ ਸੈਟਅਪ ਹੈ ਕਿ ਬੰਦਾ ਆਪਣੇ ਆਪ ਵਿੱਚ ਆਨੰਦ 'ਚ ਰਹਿੰਦਾ ਹੈ ਦੁੱਖ ਆਇਆ ਆਇਆ ਕੋਈ ਗੱਲ ਨਹੀਂ ਸੁੱਖ ਆਇਆ ਕੋਈ ਉਹ ਸੁੱਖ ਦੇ ਵਿੱਚ ਬਾਲੀਆਂ ਛਾਲਾਂ ਨਹੀਂ ਮਾਰਦਾ ਤੇ ਦੁੱਖ ਵਿੱਚ ਬਹੁਤਾ ਰੋਂਦਾ ਨਹੀਂ ਜਿੱਦੇ ਉਹਦੇ ਭੰਗੜਾ ਪੈਣਾ ਹੋਊਗਾ ਵਿਆਹ ਹੋਊਗਾ ਉਦੋਂ ਵੀ ਬਾਲੀਆਂ ਛਾਲਾਂ ਨਹੀਂ ਮਾਰਦਾ ਬੱਲੇ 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 ਵੀ ਬਹੁਤ ਜ਼ਿਆਦਾ ਹੀ ਪਾਗਲ ਹੋਇਆ ਫਿਰਦਾ ਹੈ ਨਾ ਬਾੜਾ ਉਛਲਦਾ ਤਾਂ ਨੂੰ ਜਾਂਦਾ ਤੇ ਨਾ ਦੁੱਖ ਵਿੱਚ ਬਾੜਾ ਥਾਂ ਨੂੰ ਥੱਲੇ ਨੂੰ ਜਾਂਦਾ ਉਹ ਸਮ ਰਹਿੰਦਾ ਹੈ ਬੈਲੈਂਸ ਰਹਿੰਦਾ ਹੈ ਇਹਨੂੰ ਗੁਰੂ ਸਾਹਿਬ ਕਹਿੰਦੇ ਨੇ ਜੋ ਨਰ ਦੁੱਖ ਮਹਿ ਦੁੱਖ ਨਹੀਂ ਮੰਨਦਾ ਸੁਖ ਸੁਨੇਹ ਅਰ ਭੈ ਨਹੀਂ ਜਾ ਕੇ ਖੰਚਨ ਮੱਟੀ ਮੰਨਦਾ ਉਹਦੇ ਲਈ ਮਿੱਟੀ ਹੈ ਇਹ ਵੀ ਠੀਕ ਹੈ ਸੋਨਾ ਝਾਲੇ ਵੀ ਠੀਕ ਹੈ ਉਹ ਆਨੰਦ ਜੇਚ ਰਹਿਣ ਵਾਲਾ ਬੰਦਾ ਹੁੰਦਾ ਹੈ आनंद ਦਾ ਜੇ ਦੇਵ ਜੀ ਆਨੰਦ ਦਾ ਇੱਕ ਸਰੂਰ ਹੈ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਪਰਮਾਤਮਾ ਨੂੰ ਸਤ ਚਿੱਤ ਆਨੰਦ ਸਰੂਪ ਕਿਹਾ ਜਾਂਦਾ ਹੈ ਜਦੋਂ ਤੇਰੀ ਜ਼ਿੰਦਗੀ ਚ ਆਨੰਦ ਦੀ ਅਵਸਥਾ ਆ ਗਈ ਤੇ ਸਮਝ ਲੈ ਤੂੰ ਉਦੋਂ ਪਰਮਾਤਮਾ ਤੇਰੀ ਜ਼ਿੰਦਗੀ ਚ ਆ ਗਿਆ ਆਨੰਦ ਚ ਰਹਿਣ ਲੱਗ ਜਾ ਆਨੰਦ ਦੇ ਆਪੋਜੀਟ ਸ਼ਬਦ ਨਹੀਂ ਹੈ ਕੋਈ ਜਿਵੇਂ ਮੰਨ ਲਓ ਦਿਨ ਰਾਤ ਗਰਮੀ ਸਰਦੀ ਸੁਖ ਦੁੱਖ ਆਨੰਦ ਆਨੰਦ ਦੇ ਆਪੋਜੀਟ ਸ਼ਬਦ ਨਹੀਂ ਕੋਈ ਆਨੰਦ ਸ਼ਬਦ ਇੰਨਾ ਪਿਆਰਾ ਹੈ ਆਨੰਦ ਹੈ ਤੇ ਬਸ ਆਨੰਦ ਹੈ ਮੇਰੇ ਘਰੇ ਵਿਆਹ ਹੈ ਭੰਗੜੇ ਪੈ ਰਹੇ ਨੇ ਮੈਂ ਆਨੰਦ ਜੀ ਆ ਕੋਈ ਗੱਲ ਨਹੀਂ ਇਹ ਤੇ ਪੈਣਾ ਹੀ ਸੀ ਤੇ ਜੇ ਅੱਜ ਮੇਰੇ ਘਰੇ ਵੈਣ ਪੈ ਰਹੇ ਨੇ ਸੱਥਰ ਵਿੱਚ ਗਿਆ ਉਹ ਮੈਂ ਫੇਰ ਵੀ ਆਨੰਦ ਜੀ ਆ ਮੈਨੂੰ ਪਤਾ ਹੀ ਹੈ ਜੋ ਆਇਆ ਸੋ ਚੱਲ ਸੀ ਸਭ ਕੋਈ ਆਈ ਵਾਰੀ ਹੈ ਆਪਾਂ ਫੇਰ ਵੀ ਆਨੰਦ ਜੀ ਉਹ ਮਾਈਂਡ ਸੈਟਅਪ ਇਦਾਂ ਦਾ ਹੈ ਇਸ ਅਵਸਥਾ ਨੂੰ ਰੱਬ ਮਿਲਣਾ ਕਹਿੰਦੇ ਬੰਦੇ ਨੂੰ ਬੰਦਾ ਆਨੰਦ ਚ ਹੈ ਬਸ ਕੋਈ ਫਰਕ ਨਹੀਂ ਪੈਂਦਾ ਆਪਣੇ ਆਪ ਵਿੱਚ ਖੁਸ਼ ਰਹਿਣਾ ਸਿੱਖ ਗਿਆ ਅੱਜ ਕਿਸੇ ਤੇ ਡਿਪੈਂਡ ਨਹੀਂ ਰਿਹਾ ਇਹਨੇ ਆਪਣੇ ਆਪ ਦੀ ਟਿਊਨਿੰਗ ਕਰ ਲਈ ਵੀਰੋ ਭਰਾਵੋ ਜਿਵੇਂ ਅਸੀਂ ਟੀਵੀ ਦੀ ਟਿਊਨਿੰਗ ਕਰਦੇ ਆ ਨਾ ਉਹਨੂੰ ਸੈੱਟ ਕਰਦੇ ਆ ਪੁਰਾਣੇ ਵੇਲਿਆਂ ਵਿੱਚ ਐਂਟੀਨਾ ਕਮਾਉਂਦੇ ਹੁੰਦੇ ਸੀ ਕੋਠੇ ਤੇ ਚੜ੍ਹ ਕੇ ਐਂਟੀਨਾ ਕਮਾਉਣਾ ਵੀ ਹੁਣ ਠੀਕ ਹੈ ਹੁਣ ਠੀਕ ਹੈ ਟਿਊਨਿੰਗ ਕਰਦੇ ਸੀ ਅਸੀਂ ਰਿਮੋਟ ਤੋਂ ਅੱਜ ਆਪਣੇ ਟੀਵੀ ਨੂੰ ਠੀਕ ਕਰਦੇ ਆ ਇਦਾਂ ਆਪਣੇ ਆਪ ਨੂੰ ਵੀ ਇਦਾਂ ਟਿਊਨਿੰਗ ਕਰਨੀ ਪੈਂਦੀ ਟਿਊਨਿੰਗ ਆਵਾਜ਼ੇ ਕਈ ਵਾਰੀ ਬੇਸੁਰੇ ਹੋ ਜਾਂਦੇ ਨੇ ਜਿਹੜੇ ਵਾਜੇ ਵਜਾਉਂਦੇ ਆ ਨਾ ਅਸੀਂ ਇਹ ਵਾਜੇ ਵੱਜ ਵੱਜ ਕੇ ਬੇਸੁਰੇ ਹੋ ਜਾਂਦੇ ਨੇ ਫਿਰ ਇਹਨਾਂ ਵਾਜਿਆਂ ਨੂੰ ਲੈ ਕੇ ਜਾਣਾ ਪੈਂਦਾ ਦੁਕਾਨ ਵਾਲੇ ਕੋਲ ਉਹ ਉਹ ਲਿਜਾ ਕੇ ਫਿਰ ਇਹਨਾਂ ਦੀ ਟਿਊਨਿੰਗ ਕਰ ਦਿੰਦੇ ਨੇ ਇਹ ਬੇਸੁਰੇ ਹੋ ਜਾਂਦੇ ਨੇ ਇਹਨਾਂ ਨੂੰ ਸੁਰਚ ਕਰ ਦਿੰਦੇ ਨੇ ਟਿਊਨ ਕਰ ਦਿੰਦੇ ਨੇ ਥੋੜੀ ਮਿਹਨਤ ਕਰਨੀ ਪੈਂਦੀ ਹੈ ਵਾਜਾ ਟਿਊਨ ਹੋ ਜਾਂਦਾ ਹੈ ਜਿਹੜਾ ਬੰਦਾ ਮਾਈਕ ਵਿੱਚ ਬੋਲਦਾ ਉਹਦੀ ਆਵਾਜ਼ ਵੀ ਬੇਸੁਰੀ ਹੋ ਜਾਂਦੀ ਹੈ ਟਿਊਨ ਭੁੱਲ ਜਾਂਦਾ ਫਿਰ ਉਹ ਸਵੇਰੇ ਉੱਠ ਕੇ ਰਿਆਜ ਕਰਦਾ ਘੰਟਾ ਲਾਉਂਦਾ ਰੋਜ਼ ਲਾਉਂਦਾ ਰੋਜ਼ ਲਾਉਂਦਾ ਰੋਜ਼ ਲਾਉਂਦਾ ਉਹਦੀ ਆਵਾਜ਼ ਵੀ ਹੌਲੀ-ਹੌਲੀ ਟਿਊਨ ਹੋ ਜਾਂਦੀ ਹੈ ਮਿਹਨਤ ਕਰ ਕਰਕੇ ਟਿਊਨ ਹੋ ਜਾਂਦੀ ਹੈ ਇਸੇ ਤਰ੍ਹਾਂ ਬੰਦੇ ਦੀ ਜਿਹੜੀ ਜ਼ਿੰਦਗੀ ਹੈ ਨਾ ਇਹ ਵੀ ਹੌਲੀ-ਹੌਲੀ ਟਿਊਨ ਹੋ ਜਾਂਦੀ ਹੈ ਪਰ ਜੇ ਬੰਦਾ ਕਰਨਾ ਚਾਵੇ ਜੇ ਬੰਦਾ ਕਰਨਾ ਚਾਵੇ ਵੀ ਯਾਰ ਮੈਂ ਆਨੰਦ 'ਚ ਰਹਿਣਾ ਇਹਨੂੰ ਆਨੰਦ 'ਚ ਟਿਊਨ ਕਰ ਲੈ ਸੈੱਟ ਕਰ ਲੈ ਜਿਵੇਂ ਆਪਾਂ ਐਂਟੀਨਾ ਘਮਾਉਂਦੇ ਸੀ ਨਾ ਹੁਣ ਵੇਖੋ ਤੁਹਾਡੇ ਹੱਥ 'ਚ ਰਿਮੋਟ ਹੈ ਚਾਹੇ ਜਲੰਧਰ ਲਾ ਸਟੇਸ਼ਨ ਲਾ ਲਾਏ ਦੂਰਦਰਸ਼ਨ ਲਾ ਲਾਏ ਜੀਪ ਜੀ ਲਾ ਲਾਏ ਚਾਹੇ ਤੂੰ ਪੀਟੀਸੀ ਲਾ ਲਾਏ ਉਹ ਤੇਰੇ ਹੱਥ 'ਚ ਹੈ ਇੱਕ ਵਾਰੀ ਤੂੰ ਲਾ ਲਾ ਆਪਣੇ ਬ੍ਰੇਨ ਦੇ ਵੀ ਇਦਾਂ ਹੀ ਮੋਡ ਨੇ ਆਹ ਮੋਡ 'ਚ ਰੱਖਣਾ ਕਿ ਐ ਮੋਡ 'ਚ ਰੱਖਣਾ ਕਿ ਐ ਮੋਡ 'ਚ ਰੱਖਣਾ ਜਿਵੇਂ ਗੱਡੀ ਦਾ ਪਹਿਲੇ ਗੇਅਰ 'ਚ ਰੱਖਣਾ ਦੂਜੇ 'ਚ ਰੱਖਣਾ ਕਿ ਤੀਜੇ 'ਚ ਰੱਖਣਾ ਕਿ ਚੌਥੇ ਗੇਅਰ 'ਚ ਰੱਖਣੀ ਗ ਇਹ ਤਾਂ ਬ੍ਰੇਨ ਨੂੰ ਵੀ ਆਪਾਂ ਗੇਰ ਰੱਖਣਾ ਹੁੰਦਾ ਵੀ ਐਦੇ ਚ ਰੱਖਣਾ ਹੈ ਇਹਨੂੰ ਸੁੱਖ ਦੁੱਖ ਚਾਲੇ ਚ ਰੱਖਣਾ ਰੋਂਦੜੀ ਰਹਿਣਾ ਹੈ ਕਿ ਹਰਕ ਦਾ ਮਜ਼ਾਕ ਉਡਾਈ ਜਾਣਾ ਹੈ ਇਹ ਕਿਹੜੇ ਮੋੜ ਚ ਰੱਖਣਾ ਹੈ ਅੱਛਾ ਇਹਦਾ ਇੱਕ ਮੋੜ ਹੈ ਇੱਕ ਮੋੜ ਇਦਾਂ ਦਾ ਵੀ ਹੈਗਾ ਇਹਦੇ ਵਿੱਚ ਇੱਕ ਗੇਰ ਇਦਾਂ ਦਾ ਵੀ ਜਿਹਨੂੰ ਅਸੀਂ ਬ੍ਰੇਨ ਦਾ ਗੇਰ ਪਾਤਾ ਆਨੰਦ ਚ ਇਹ ਉਹ ਇਹ ਜੇ ਥਾਂ ਤੇ ਜਾ ਕੇ ਉਹ ਕਹਿ ਲੋ ਸਭ ਤੋਂ ਲਾਸਟ ਹੈ ਜੇ ਬੰਦਾ ਉੱਥੇ ਤੱਕ ਪਹੁੰਚ ਜਾਏ ਆਪਣੇ ਆਪ ਨੂੰ ਟਿਊਨ ਕਰ ਲਵੇ ਆਨੰਦ 'ਚ ਰਹਿਣ ਲੱਗ ਜਾਏ ਫਿਰ ਥੱਲੇ ਸੁੱਖ ਆਈ ਜਾਵੇ ਦੁੱਖ ਆਈ ਜਾਵੇ ਕੋਈ ਫਰਕ ਨਹੀਂ ਪੈਂਦਾ ਇਹ ਕਿਵੇਂ ਹੁੰਦਾ ਹੈ ਆਨੰਦ ਹੋਣ ਅਗਲਾ ਕਹੇ ਅਛਾ ਆਨੰਦ ਵਾਲਾ ਗੇਰ ਬੰਦਾ ਫਿਰ ਕਿਵੇਂ ਪਾ ਸਕਦਾ ਹੈ ਆਪਣਾ ਮੂਡ ਆਨੰਦ ਵਾਲੇ ਮੂਡ ਵਿੱਚ ਕਿਵੇਂ ਰੱਖ ਸਕਦਾ ਹੈ ਆਪਣੇ ਆਪ ਨੂੰ ਆਨੰਦ ਵਾਲੇ ਵਿੱਚ ਕਿਵੇਂ ਰੱਖ ਸਕਦਾ ਹੈ ਕਿੰਨਾ ਸੌਖਾ ਤਰੀਕਾ ਗੁਰੂ ਸਾਹਿਬ ਨੇ ਦੱਸਿਆ ਆਨੰਦ ਭਇਆ ਗੁਰੂ ਅਮਰਦਾਸ ਜੀ ਨੇ ਜਿਵੇਂ ਪਾਇਆ ਉਵੇਂ ਹੀ ਸਾਨੂੰ ਪਾਉਣਾ ਪਊ ਆਨੰਦ ਭਇਆ ਮੇਰੀ ਮੇਰੀ ਮਾਏ आनंद ਹੋਇਆ ਪਰ ਕਾਦੇ ਨਾਲ ਸਤਿਗੁਰੂ ਮੈਂ ਪਾਇਆ ਜਿੰਦਗੀ ਵਿੱਚ ਜਦੋਂ ਸਤਿਗੁਰੂ ਆਵੇ ਸੱਚਾ ਗਿਆਨ ਆਵੇ ਜਦੋਂ ਗਿਆਨ ਹੋ ਜਾਂਦਾ ਹੈ ਸਮਝ ਹੋ ਜਾਂਦੀ ਹੈ ਫਿਰ ਆਨੰਦ ਹੀ ਆਨੰਦ ਹੈ ਜਿੰਨੀ ਤੁਹਾਡੀ ਕਾਮਨ ਸੈਂਸ ਵੱਧਦੀ ਜਾਏਗੀ ਗਿਆਨ ਵੱਧਦਾ ਜਾਏਗਾ ਉਹਨਾਂ ਆਨੰਦ ਵੱਧਦਾ ਜਾਏਗਾ ਹਾਂ ਗਿਆਨ ਗੱਲਾਂ ਨਾਲ ਇਹ ਨਹੀਂ ਵੀ ਗੱਲਾਂ ਇੱਥੇ ਦਿਮਾਗ 'ਚ ਸਟੋਰ ਕਰਕੇ ਰੱਖਿਆ ਹੋਇਆ ਹੈ ਗਿਆਨ ਕਈਆਂ ਨੂੰ ਬਹੁਤ ਹੈ ਵੀ ਐਕਸਰਸਾਈਜ਼ ਕਰਿਆ ਕਰੋ ਸੈਰ ਕਰਿਆ ਕਰੋ ਆਪ ਕਰਦੇ ਨਹੀਂ ਗਿਆਨ ਗੱਲਾਂ ਵਾਲਾ ਗਿਆਨ ਨਹੀਂ ਹੋਣਾ ਚਾਹੀਦਾ ਪ੍ਰੈਕਟੀਕਲ ਗਿਆਨ ਹੋਵੇ ਹੁਣ ਇੱਕ ਬੰਦਾ ਕਵੇ ਮੈਨੂੰ ਪਤਾ ਹੈ ਸਬਜ਼ੀ ਕਿਵੇਂ ਬਣਦੀ ਹੈ ਅਗਲਾ ਆਪਾਂ ਕਹਾਂਗੇ ਸਬਜ਼ੀ ਬਣਦੀ ਤਾਂ ਤੈਨੂੰ ਪਤਾ ਹੈ ਪਤਾ ਹੈ ਬਣਾਈ ਕਿੰਨੀ ਵਰੀ ਇਹ ਦਾ ਜਾਂ ਤੇ ਤੂੰ ਇਹ ਦੱਸ ਵੀ ਰੋਜ਼ 50 ਬੰਨਿਆਂ ਦੀ ਸਬਜ਼ੀ ਬਣਾਈ ਹੈ ਫਿਰ ਤਾਂ ਤੇਰਾ ਤਜਰਬਾ ਹੈ ਤਜਰਬੇ ਵਾਲੇ ਗਿਆਨ ਦੀ ਗੱਲ ਕਰਦਾ ਮੈਂ ਗੱਲਾਂ ਵਾਲੇ ਗਿਆਨ ਦੀ ਨਹੀਂ ਕਿ ਤੂੰ ਚਾਰ ਕਿਤਾਬਾਂ ਚੋਂ ਪੜ੍ਹ ਲਿਆ ਵੀ ਇਦਾਂ ਸਬਜ਼ੀ ਬਣਦੀ ਹੈ ਤੇ ਉਹਦਾ ਤੂੰ ਗਿਆਨ ਚੱਕੀ ਫਿਰਦਾ ਗਿਆਨ ਕਿਤਾਬਾਂ ਦਾ ਨਹੀਂ ਗਿਆਨ ਤਜਰਬਿਆਂ ਦਾ ਐਕਸਪੀਰੀਅੰਸ ਹੁੰਦਾ ਜਿਹੜਾ ਅਸਲ ਚ ਗਿਆਨ ਹੁੰਦਾ ਹੀ ਉਹ ਹੈ ਜਿਹੜਾ ਐਕਸਪੀਰੀਅੰਸ ਹੋ ਗਏ ਜਿਹੜਾ ਤੁਹਾਨੂੰ ਕਿਸੇ ਤੋਂ ਮਿਲਦਾ ਉਹ ਤੇ ਗੁਰ ਮਿਲਦਾ ਨੁਕਤਾ ਮਿਲਦਾ ਗੁਰ ਪਰ ਗਿਆਨ ਤਜਰਬੇ ਨਾਲ ਬਣਦਾ ਸਾਡੀ ਜ਼ਿੰਦਗੀ ਜਦੋਂ ਆਉਂਦਾ ਫਿਰ ਉਹ ਸਾਡਾ ਆਪਣਾ ਗਿਆਨ ਹੈ ਜਿਹੜਾ ਪ੍ਰੈਕਟਿਸ ਕੀਤਾ ਹੋਇਆ ਪ੍ਰੈਕਟੀਕਲ ਕੀਤਾ ਗੁਰ ਤੁਹਾਨੂੰ ਕਿਤੋਂ ਵੀ ਮਿਲ ਸਕਦਾ ਨੁਕਤਾ ਤੁਹਾਨੂੰ ਕੋਈ ਵੀ ਬੰਦਾ ਸਮਝਾ ਸਕਦਾ ਵੀ ਐ ਨਹੀਂ ਐ ਕਰਨਾ ਉਹਨੂੰ ਗੁਰ ਕਹਿੰਦੇ ਨੇ ਰ ਗਿਆਨ ਤੁਹਾਡੇ ਤਜਰਬੇ ਨਾਲ ਆ ਕੇ ਬਣਦਾ ਜਿਹੜਾ ਤੇਰਾ ਆਪਣਾ ਪ੍ਰੈਕਟੀਕਲ ਗਿਆਨ ਹੈ ਤੇ ਯਾਦ ਰੱਖਣਾ ਤੁਹਾਨੂੰ ਕੰਫੀਡੈਂਸ ਬਹੁਤ ਆਏਗਾ ਜਿਹੜਾ ਬੰਦਾ ਕਹਿੰਦਾ ਮੈਂ ਨਾ ਕਮਜ਼ੋਰ ਆ ਮੈਂ ਡਰਦਾ ਬਹੁਤ ਆ ਮੈਂ ਘਬਰਾਉਂਦਾ ਬਹੁਤ ਆ ਮੈਨੂੰ ਡਰ ਜਿਹਾ ਲੱਗਦਾ ਜਿਹੜੇ ਬੰਦੇ ਨੂੰ ਐਕਸਪੀਰੀਅੰਸ ਬਹੁਤ ਹੈ ਤਜਰਬਾ ਬਹੁਤ ਹੈ ਉਹ ਬੰਦਾ ਘਬਰਾਉਂਦਾ ਨਹੀਂ ਹੁੰਦਾ ਗਿਆਨ ਨਾਲ ਕੰਫੀਡੈਂਸ ਆਉਂਦਾ ਹੈ ਇਕੱਲੇ ਗੁਰ ਨਾਲ ਕੰਫੀਡੈਂਸ ਨਹੀਂ ਆਉਂਦਾ ਨੁਕਤਾ ਤੇ ਪਤਾ ਹੈ ਨੁਕਤਾ ਪਤਾ ਹੈ ਪਰ ਜਿੰਨਾ ਚਿਰ ਆਪਣਾ ਐਕਸਪੀਰੀਅੰਸ ਗਿਆਨ ਨਹੀਂ ਉਹਨਾਂ ਚਿਰ ਕੰਫੀਡੈਂਸ ਨਹੀਂ ਆਉਂਦਾ ਮੈਂ ਫਿਰ ਪੁੱਛਦਾ ਤੁਹਾਡੇ ਚ ਜਿਹੜੇ ਬੰਦੇ ਦੇ ਬਾਹਰ ਮੰਨ ਲੋ ਗੱਡੀ ਖੜੀ ਹੈ ਜੇ ਮੈਂ ਕਿਸੇ ਬੰਦੇ ਨੂੰ ਕਹਾਂ ਵੀ ਚੱਲ ਆ ਫੋਰਚੂਨਰ ਮੇਰੇ ਵਾਲੀ ਚਲਾ ਮੇਰੇ ਵਾਲੀ ਗੱਡੀ ਚਲਾ ਜਿਹੜਾ ਬੰਦਾ ਗੱਡੀ ਚਲਾਉਂਦਾ ਹੈ ਪਹਿਲਾਂ ਤੋਂ ਚਲਾਉਂਦਾ ਆ ਰਿਹਾ ਉਹਨੇ ਕੰਫੀਡੈਂਸ ਨਾਲ ਜਾਣਾ ਗਿਆਨ ਹੈਗਾ ਨਾ ਉਹਦਾ ਤਜਰਬਾ ਹੈ ਗੱਡੀ ਚਲਾਉਣ ਦਾ ਉਹਨੇ ਅੱਗੇ ਵੀ ਗੱਡੀ ਚਲਾਈ ਹੈ ਉਹਨੇ ਡਰਨਾ ਹੀ ਨਹੀਂ ਪਰ ਇੱਕ ਬੰਦੇ ਨੂੰ ਐ ਪਤਾ ਵੀ ਪਹਿਲਾ ਪੈਂਦਾ ਫਿਰ ਦੂਜਾ ਪੈਂਦਾ ਫਿਰ ਤੀਜਾ ਪੈਂਦਾ ਫਿਰ ਚੌਥਾ ਪੈਂਦਾ ਫਿਰ ਪੰਜਵਾਂ ਪੈਂਦਾ ਜਾਣਕਾਰੀ ਉਹਦੇ ਕੋਲੇ ਹੈਗੀ ਹੈ ਗੁਰ ਹੈਗਾ ਪਰ ਆਪਣਾ ਗਿਆਨ ਨਹੀਂ ਤਜਰਬਿਆਂ ਚ ਕਮਾਇਆ ਹੋਇਆ ਗਿਆਨ ਨਹੀਂ ਉਹ ਬੰਦੇ ਚ ਕੰਫੀਡੈਂਸ ਨਹੀਂ ਹੁੰਦਾ ਕੰਫੀਡੈਂਸ ਦੀ ਘਾਟ ਅਸਲ ਵਿੱਚ ਗਿਆਨ ਦੀ ਘਾਟ ਹੁੰਦੀ ਹੈ ਜਿਸ ਬੰਦੇ ਕੋਲੇ ਗਿਆਨ ਘੱਟ ਹੈ ਤਜਰਬਾ ਘੱਟ ਹੈ ਉਹਦੇ ਕੋਲੇ ਕੰਫੀਡੈਂਸ ਵੀ ਨਹੀਂ ਹੁੰਦਾ ਹੁਣ ਮੰਨ ਲਓ ਤੁਹਾਡੇ ਚ ਕਿਸੇ ਬੰਦੇ ਨੂੰ ਮਾਈਕ ਤੇ ਬੋਲਣ ਦਾ ਤਜਰਬਾ ਨਹੀਂ ਹੈ ਮਾਈਕ ਹੈ ਇਹਦੇ ਉੱਤੇ ਬੋਲਣ ਦਾ ਤਜਰਬਾ ਨਹੀਂ ਐਕਸਪੀਰੀਅੰਸ ਨਹੀਂ ਉਸ ਬੰਦੇ ਨੂੰ ਆਪਾਂ ਕਹਿੰਨੇ ਆ ਜਾ ਤੂੰ ਮਾਈਕ 'ਤੇ ਬੋਲ ਐਂਕਰ ਮਾਈਕ 'ਤੇ ਬੋਲ ਉਹ ਉੱਥੇ ਹੀ ਕੰਬਣ ਲੱਗ ਜੂ ਵੀ ਮੈਂ ਨਹੀਂ ਬੋਲ ਸਕਦਾ ਮੇਰੇ ਲਈ ਬੋਲਣਾ ਬਹੁਤ ਔਖਾ ਪਰ ਜਿਹੜੇ ਬੰਦੇ ਦਾ ਤਜਰਬਾ ਹੈ ਜਿਹੜਾ ਪਿਛਲੇ 5 7 10 ਸਾਲ ਤੋਂ ਬੋਲਦਾ ਹੈ ਮਾਈਕ 'ਤੇ ਬੋਲਦਾ ਹੈ ਗੱਲ ਕਰਦਾ ਉਹਨੂੰ ਜਦੋਂ ਮੈਂ ਕਹੂੰ ਵੀ ਐਂ ਮੜ ਜਾ ਅਨਾਉਂਸਮੈਂਟ ਕਰੀ ਉਹਨੇ ਡਰ ਨਹੀਂ ਨਹੀਂ ਉਹਨੇ ਭੱਜ ਕੇ ਆ ਜਾਣਾ ਐਕਸਪੀਰੀਅੰਸ ਦੇ ਨਾਲ ਕੰਫੀਡੈਂਸ ਆਉਂਦਾ ਹੈ ਜਿਹੜੀ ਭੈਣ ਰੋਜ਼ 50 ਬੰਦਿਆਂ ਦੀ ਰੋਟੀ ਬਣਾਉਂਦੀ ਰਹੀ ਹੈ ਉਹਨੂੰ ਕੋ ਲੈਂ ਬੀਬੀ 50 ਬੰਦਿਆਂ ਦਾ ਖਾਣਾ ਬਣਾਉਣਾ ਛਾਲ ਮਾਰੂ ਕੋ ਗੱਲ ਹੀ ਨਹੀਂ ਪਰ ਜਿਹਦਾ ਤਜਰਬਾ ਨਹੀਂ ਸੋ ਇਸ ਕਰਕੇ ਜਿਹੜਾ ਤਜਰਬਿਆਂ ਵਾਲਾ ਗਿਆਨ ਹੁੰਦਾ ਹੈ ਉਹ ਤੁਹਾਡੇ ਚ ਕੰਫੀਡੈਂਸ ਭਰਦਾ ਹੈ ਤਜਰਬਿਆਂ ਵਾਲੇ ਗਿਆਨ ਨਾਲ ਆਨੰਦ ਆਉਂਦਾ ਹੈ ਜ਼ਿੰਦਗੀ ਦੇ ਵਿੱਚ ਪ੍ਰੈਕਟਿਸ ਕਰ ਕਰਕੇ ਗੱਲਾਂ ਵਾਲੇ ਗਿਆਨ ਨਾਲ ਆਨੰਦ ਨਹੀਂ ਆਉਂਦਾ ਗੱਲਾਂ ਵਾਲੇ ਤੇ ਨੁਕਤੇ ਐ ਜਾਣਕਾਰੀਆਂ ਜਾਣਕਾਰੀ ਵਿੱਚ ਤੇ ਗਿਆਨ ਵਿੱਚ ਫਰਕ ਹੁੰਦਾ ਇਨਫੋਰਮੇਸ਼ਨ ਵਿੱਚ ਪ੍ਰੈਕਟੀਕਲਟੀ ਵਿੱਚ ਫਰਕ ਹੁੰਦਾ ਇਕੱਲੀ ਇਨਫੋਰਮੇਸ਼ਨ ਇਕੱਠੀ ਕਰਨ ਨੂੰ ਗਿਆਨ ਨਹੀਂ ਕਹਿੰਦੇ ਗਿਆਨ ਹੁੰਦਾ ਜਿਹੜਾ ਤਜਰਬਿਆਂ ਨਾਲ ਆਉਂਦਾ ਹੁਣ ਸਾਰੇ ਲੋਕਾਂ ਨੂੰ ਰਾਜਨੀਤੀ ਬਾਰੇ ਜਾਣਕਾਰੀਆਂ ਹੁੰਦੀਆਂ ਸਵੇਰੀ ਅਖਬਾਰ ਪੜ ਲੈਣੀ ਐ ਫਰਾਨੀ ਪਾਰਟੀ ਐ ਫਰਾਨੀ ਪਾਰਟੀਆਂ ਐ ਪੁਰਾਣੀ ਐ ਇਹ ਹੈਗੀ ਐ ਜਾਣਕਾਰੀ ਪਰ ਗਿਆਨ ਹੁੰਦਾ ਜਿਹੜਾ ਰਾਜਨੀਤੀ 'ਚ ਪਿਛਲੇ 50 ਸਾਲਾਂ ਤੋਂ ਤੁਰਿਆ ਫਿਰਦਾ ਰਾਜਨੀਤੀ ਦਾ ਗਿਆਨ ਉਸ ਬੰਦੇ ਨੂੰ ਹੈ ਬਾਕੀਆਂ ਨੂੰ ਜਾਣਕਾਰੀਆਂ ਨੇ ਤਜਰਬਾ ਉਹਨੂੰ ਹੈ ਜਿਹੜਾ ਰਾਜਨੀਤੀ 'ਚ ਪੜਿਆ ਜਿਨੇ ਰਾਜਨੀਤੀ ਦੇ ਵਿੱਚ ਕਈ ਸਾਲ ਲਾਏ ਐ ਤਾਂ ਕਰਕੇ ਜ਼ਿੰਦਗੀ ਦੇ ਵਿੱਚ ਜੇ ਆਨੰਦ ਲੈਣਾ ਹੈ ਫਿਰ ਆਨੰਦ ਭਾਇ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸੱਚਾ ਗਿਆਨ ਬੰਦੇ ਦੀ ਜ਼ਿੰਦਗੀ ਦੇ ਵਿੱਚ ਆਨੰਦ ਲਿਆ ਦਿੰਦਾ ਤੇ ਆਨੰਦ ਦੀ ਪ੍ਰਾਪਤੀ ਹੈ ਨਾ ਜਿਹੜੀ ਇਹ ਰੱਬ ਦੀ ਪ੍ਰਾਪਤੀ ਹੈ ਜਦੋਂ ਬੰਦਾ ਆਨੰਦ ਵਿੱਚ ਹੁੰਦਾ ਪੂਰੇ ਆਨੰਦ ਵਿੱਚ ਇੱਕ ਅਵਸਥਾ ਹੈ ਆਨੰਦ ਚੈ ਛੱਪਰੀ 'ਚ ਰਹਿੰਦਾ ਆਨੰਦ 'ਚ ਹੈ ਮੈਲ 'ਚ ਰਹਿੰਦਾ ਆਨੰਦ 'ਚ ਹੈ ਇੰਡੀਆ 'ਚ ਰਹਿੰਦਾ ਆਨੰਦ 'ਚ ਹੈ ਅਮਰੀਕਾ ਰਹਿੰਦਾ ਆਨੰਦ 'ਚ ਹੈ ਉਹਨੂੰ ਅਮਰੀਕਾ ਤੋਂ ਇੰਡੀਆ ਲਿਓ ਕਹਿੰਦੇ ਕੋਈ ਫਰਕ ਨਹੀਂ ਇੱਥੇ ਵੀ ਰਹਿ ਲਾਂਗੇ ਕਿਹੜੀ ਗੱਲ ਹੈ ਆਨੰਦ ਦੀ ਅਵਸਥਾ ਦੇ ਵਿੱਚ ਕਲਗੀਆਂ ਵਾਲੇ ਪਾਦਸ਼ਾਹ ਕਹਿੰਦੇ ਮੈਲ 'ਚ ਰਹਿੰਨੇ ਆ ਆਨੰਦ ਹੈ ਜਿੱਦੇ ਛਪਕ ਉਹਦੇ ਕੰਡਿਆਂ ਤੇ ਪੈ ਗਏ ਉਦੋਂ ਉਦੋਂ ਵੀ ਆਨੰਦ ਸੀ हां सुख ਤੇ ਦੁੱਖ 'ਚ ਫਰਕ ਪਿਆ ਸੀ। ਸ਼ਰੀਰਕ ਸੁੱਖ ਮੈਲ ਵਿੱਚ ਸੀ ਤੇ ਕੰਡਿਆਂ ਤੇ ਸ਼ਰੀਰਕ ਦੁੱਖ ਸੀ। ਸ਼ਰੀਰਕ ਦੁੱਖ, ਸ਼ਰੀਰਕ ਸੁੱਖ। ਸ਼ਰੀਰ ਦਾ ਸੁੱਖ ਚਲਿਆ ਗਿਆ, ਸ਼ਰੀਰ ਦਾ ਦੁੱਖ ਆ ਗਿਆ ਪਰ ਮਨ ਆਨੰਦ ਵਿੱਚ ਹੀ ਸੀ। ਆਨੰਦ ਮਨ ਦੀ ਅਵਸਥਾ ਹੈ ਤੇ ਸੁੱਖ ਦੁੱਖ ਸ਼ਰੀਰ ਦੀ ਅਵਸਥਾ ਹੈ। ਸੁੱਖ ਤੇ ਦੁੱਖ ਫਿਜ਼ੀਕਲ ਹੁੰਦਾ ਹੈ। ਸ਼ਰੀਰ ਨੂੰ ਹੁੰਦਾ ਹੁਣ ਮੇਰੀ ਬੇਨਤੀ ਨੂੰ ਸੁਣਿਓ ਵੱਡੀਆਂ-ਵੱਡੀਆਂ ਗੱਡੀਆਂ ਵਿੱਚ ਬੰਦੇ ਸੁਖੀ ਨੇ ਪਰ ਜ਼ਰੂਰੀ ਨਹੀਂ ਆਨੰਦ ਵਿੱਚ ਹੋਣ ਵੱਡੇ-ਵੱਡੇ ਘਰਾਂ ਵਿੱਚ ਲੋਕ ਸਹੂਲਤਾਂ ਮਾਣ ਰਹੇ ਐ ਏਸੀ ਚੱਲਦੇ ਐ ਬਹੁਤ ਸੁਖੀ ਨੇ ਪਰ ਜ਼ਰੂਰੀ ਨਹੀਂ ਕਿ ਉਹ ਆਨੰਦ ਵਿੱਚ ਹੋਣ ਤੁਸੀਂ ਆਲੇ-ਦੁਆਲੇ ਨਿਗਾਹ ਮਾਰ ਕੇ ਵੇਖ ਲਓ ਜਿੰਨੇ ਵੱਡੇ-ਵੱਡੇ ਬੰਦੇ ਆਪਾਂ ਨੂੰ ਲੱਗਦਾ ਵੀ ਆਨੰਦ 'ਚ ਨੇ ਨਾ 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 ਸਹੂਲਤਾਂ ਸਾਰੀਆਂ ਨੇ ਪਰ ਮਨ ਆਨੰਦ ਚ ਨਹੀਂ ਹੈ ਫਿਜੀਕਲ ਸੁੱਖ ਦੁੱਖ ਹੁੰਦਾ ਤੇ ਆਨੰਦ ਮਨ ਦੀ ਅਵਸਥਾ ਹੁੰਦੀ ਹੈ ਮਨ ਆਨੰਦ ਚ ਰਵੇ ਤੇ ਗੁਰੂ ਸਾਹਿਬ ਕਹਿੰਦੇ ਨੇ ਤੈਨੂੰ ਲੱਗਦਾ ਵੀ ਵੱਡੇ ਬੰਦੇ ਵੱਡੇ ਵੱਡੇ ਜੋਤੀ ਸਹਿ ਲੋਕ ਦਿਨ ਕੋ ਵਿਆਪੈ ਚਿੰਤਾ ਰੋਗ ਕੌਣ ਵੱਡਾ ਮਾਇਆ ਵਡਿਆਈ ਸੋ ਵੱਡਾ ਜਿਨ ਰਾਮ ਨੇ ਬਲਾਈ ਇਹ ਤੇ ਭੂਮੀਆਂ ਭੂਮ ਉੱਪਰ ਨੇ ਤਲੂਜੈ ਛੋੜ ਚੱਲੇ ਤ੍ਰਿਸ਼ਨਾ ਨਹੀਂ ਪੂਜੈ ਇਹ ਤੇ ਮਾੜੀ ਮਾੜੀ ਜ਼ਮੀਨ ਦੀ ਖੁੱਟ ਖੱਡ ਖੱਡ ਪਿੱਛੇ ਖੁੱਡ ਖੁੱਡ ਪਿੱਛੇ ਬੰਦੇ ਲੜਦੇ ਫਿਰਦੇ ਕਤਲ ਕਰ ਦਿੰਦੇ ਇੱਕ ਦੂਜੇ ਨੂੰ ਮਾਰ ਦਿੰਦੇ ਤਾਂ ਕਰਕੇ ਭਲਾ ਮੰਗਣਾ ਫਿਰ ਕੀ ਚਾਹੀਦਾ ਸੁੱਖ ਜਾਂ ਆਨੰਦ ਬੋਲੋ ਸੁੱਖ ਮੰਗਣਾ ਚਾਹੀਦਾ ਕਿ ਆਨੰਦ ਆਨੰਦ ਮਨ ਦੀ ਅਵਸਥਾ ਹੁੰਦੀ ਹੈ ਆਨੰਦ ਆਨੰਦ ਮੰਗੀਦਾ ਸੁੱਖ ਤੇ ਫਿਜ਼ੀਕਲ ਹੁੰਦਾ ਹੈ ਸਰੀਰ ਦਾ ਹੁੰਦਾ ਹੈ ਸੁੱਖ ਚਲਿਆ ਜਾਏਗਾ ਕੋਈ ਫਰਕ ਨਹੀਂ ਪੈਣਾ ਜੇ ਆਨੰਦ ਜ਼ਿੰਦਗੀ 'ਚ ਨਾ ਰਿਆ ਫਿਰ ਕੱਖ ਵੀ ਨਹੀਂ ਰਹਿਣਾ। ਬਈ ਬੰਦੇ ਬੜੇ ਆਨੰਦ 'ਚ ਨੇ। ਕਿਵੇਂ ਆ ਬਈ ਬੜੀਆਂ ਮੌਜਾਂ ਨੇ। ਘਰੇ ਕੌਣ-ਕੌਣ ਹੈ? ਮੈਂ ਤੇ ਮੇਰੇ ਘਰ ਵਾਲੀਆਂ ਦੋਵੇਂ ਹੀ ਆ। ਅੱਛਾ ਬੱਸ ਮਤਲਬ ਬੱਚੇ ਹੋਇਆ ਹੀ ਨਹੀਂ ਕੋਈ। ਚੱਲ ਕੋਈ ਫੇਰ ਕਿਹੜੀ ਗੱਲ ਹੈ ਟੈਨਸ਼ਨ ਹੀ ਕੋਈ ਨਹੀਂ ਆਪਾਂ ਇਕੱਲੇ ਹੀ ਆਨੰਦ 'ਚ ਰਹਿੰਦੇ। ਉਹ ਐ ਆ। ਇੱਕ ਨੂੰ ਪੁੱਛ ਲੋ ਕਿਵੇਂ ਹੈ? ਬੁਰਾ ਹਾਲ ਹੈ। ਕੀ ਗੱਲ? ਦੋ ਮੁੰਡੇ ਐ। ਦੋ ਨੂੰਹਾਂ ਐ। ਸਾਡੀ ਕਦਰ ਹੀ ਕੋਈ ਨਹੀਂ ਕਰਦਾ ਪੁੱਛਦਾ ਹੀ ਕੋਈ ਨਹੀਂ ਬੁਰਾ ਹਾਲ ਹੈ ਹੁਣ ਸੁੱਖ ਬਹੁਤ ਨੇ ਪਰ ਆਨੰਦ ਨਹੀਂ ਹੈ ਆਨੰਦ ਹੋਉ ਚੀ ਤੇ ਜਦੋਂ ਮੰਗੀਦਾ ਆਨੰਦ ਮੰਗੀਦਾ ਮੈਨੂੰ ਆਨੰਦ ਰਵੇ ਮੇਰਾ ਮਾਈਂਡ ਇੱਥੇ ਇੱਕ ਰੱਖ ਰਵੇ ਵੀ ਮੈਂ ਅਨੰਤ ਚ ਰਹਿਣਾ ਸਿੱਖਾਂ ਤੇ ਇਹ ਜਿਨ੍ਹਾਂ ਕੋਲ ਗੁਰੂ ਗ੍ਰੰਥ ਸਾਹਿਬ ਵਰਗਾ ਗੁਰੂ ਹੋਵੇ ਤਨ ਸ਼੍ਰੀ ਗੁਰੂ ਬੋਲੋ ਤਨ ਸ਼੍ਰੀ ਗੁਰੂ ਜਿਨ੍ਹਾਂ ਕੋਲ ਗੁਰੂ ਗ੍ਰੰਥ ਸਾਹਿਬ ਵਰਗਾ ਗੁਰੂ ਹੋਵੇ ਉਹ ਤੇ ਵੈਸੀ ਆਨੰਦ ਚ ਰਹਿਣੇ ਚਾਹੀਦੇ ਨੇ ਤੇ ਬਿਗਨ ਨਾਸਨ ਬਿਗਨ ਬਿਨਸ ਗਏ ਸਭ ਦੁੱਖ ਨਾਸਨ ਦੁੱਖ ਸਾਰੇ ਨਸ ਗਏ ਸਤਗੁਰ ਨਾਮ ਦੇ ਰੜਾਇਆ ਗਿਆਨ ਐਸਾ ਦਿੱਤਾ ਅਕਲ ਦਿੱਤੀ ਖੋਏ ਪਾਪ ਭਏ ਸਭ ਪਾਵਨ ਜਨ ਨਾਨਕ ਸੁਖ ਕਰਾਇਆ ਹੁਣ ਮਨ ਸੁਖੀ ਰਹਿੰਦਾ ਸਰੀਰ ਸੁਖੀ ਦੀ ਘਰ ਮਨ ਸੁਖੀ ਹੋ ਗਿਆ ਹੁਣ ਹੁਣ ਸਰੀਰ ਦੀ ਗੱਲ ਹੀ ਨਹੀਂ ਰਹੀ ਵੀ ਸਰੀਰ ਤੋਂ ਸਰੀਰ ਦੀ ਗੱਲ ਨਹੀਂ ਮਨ ਆਨੰਦ ਚ ਰਹਿਣਾ ਹੁਣ ਫਰਕ ਇਹ ਪੈ ਗਿਆ